ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਡੰਡਉਤ ਬੰਦਨ ਅਨਕ ਵਾਰ, ਸਰਬ ਕਲਾ ਸਮਰਥ। ਡੋਲਣ ਤੇ ਰਾਖੋ ਪ੍ਰਭੂ, ਨਾਨਕ ਦੇ ਕਰ ਹੱਥ। ਗਿਆਨ ਧਿਆਨ ਕਿਛ ਕਰਮ ਨਾ ਜਾਣਾ, ਸਾਰ ਨ ਜਾਣਾ ਤੇਰੀ। ਸਭ ਤੇ ਵੱਡਾ ਸਤਿਗੁਰ ਨਾਨਕ, ਜਿਨ ਕਲ ਰਾਖੀ ਮੇਰੀ। ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਗਾਂ ਵਾਲੇ ਹੋ ਪਿਆਰੀ ਸਾਧ ਸੰਗਤ, ਜੋ ਸਤਿਗੁਰੂ ਨਾਨਕ ਜੀ ਦੇ ਜਨਮ ਸਾਖੀ ਸਰਵਣ ਕਰ ਰਹੇ ਹੋ, ਵਡਭਾਗੇ ਹੋ। ਇੱਕ ਤਾਂ ਭਾਗਾਂ ਵਾਲੇ ਹੁੰਦੇ ਨੇ ਸਾਧ ਸਿੰਘ ਜੀ, ਇੱਕ ਵਡਭਾਗੇ ਹੁੰਦੇ ਨੇ। ਕਈ ਕਹਿੰਦੇ ਨੇ ਵਡਭਾਗੇ ਸਾਧ ਸੰਗਤ ਪਾਏ। ਵਡਭਾਗੇ ਜਿਹੜੇ ਸਾਧ ਸੰਗਤ ਵਿੱਚ, ਚਾਹੇ ਸਾਧ ਸੰਗਤ ਗੁਰੂ ਨਾਨਕ ਨਾਲ ਜੁੜਨਾ ਹੈ, ਦਸੋਂ ਪਾਤਸ਼ਾਹੀਆਂ ਨਾਲ ਜੁੜਨਾ ਹੈ, ਗੁਰੂ ਗ੍ਰੰਥ ਸਾਹਿਬ ਦੇ ਨਾਲ ਜੁੜਨਾ ਹੈ, ਇਹ ਹੁੰਦੀ ਸਤ ਸਤ ਸੰਗਤ ਹੋ ਜਾਂਦੀ ਹੈ। ਸੋ ਸਤਿਗੁਰੂ ਜੀ ਫਰਮਾਨ ਕਰਦੇ ਨੇ, ਅੱਜ ਚਾਰਾਂ ਇਮਾਮਾਂ ਦੇ ਨਾਲ ਜਿਹੜੇ ਸਵਾਲ ਜਵਾਬ ਚੱਲ ਰਹੇ ਨੇ ਪਿਆਰੀ ਸਾਧ ਸੰਗਤ ਜੀ, ਆਪਾਂ ਸ਼ੁਰੂ ਕਰੀਏ। ਉਸ ਤੋਂ ਪਹਿਲਾਂ ਆਪ ਦੇ ਚਰਨਾਂ 'ਚ ਜਿੱਦਾਂ ਰੋਜ਼ ਬੇਨਤੀ ਕਰਦੇ ਹਾਂ ਪਿਆਰੀ ਸਾਧ ਸੰਗਤ, ਅੱਜ ਵੀ ਉਹੀ ਬੇਨਤੀ ਹੈ, ਜਿਨ੍ਹਾਂ ਨੇ ਸਬਸਕ੍ਰਾਈਬ ਨਹੀਂ ਕੀਤਾ ਪਿਆਰਿਓ, ਸਬਸਕ੍ਰਾਈਬ ਜ਼ਰੂਰ ਕਰਿਓ, ਲਾਈਕ ਸ਼ੇਅਰ ਤੇ ਘੰਟੀ ਜ਼ਰੂਰ ਵਜਾ ਦਿਆ ਕਰੋ, ਬੈਲ ਦਾ ਬੈਲ ਵਾਲਾ ਸੁੱਚ ਵੀ ਦੱਬ ਦਿਆ ਕਰੋ ਪਿਆਰੀ ਸਾਧ ਸੰਗਤ। ਇਸ ਦੇ ਨਾਲ ਹੁੰਦਾ ਹੈ ਜਿੱਥੇ ਅਸੀਂ ਪ੍ਰਚਾਰ ਕਰ ਰਹੇ ਹਾਂ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਜੀਵਨ ਦਾ, ਗੁਰਬਾਣੀ ਦਾ, ਉੱਥੇ ਆਪ ਜੀ ਦਾ ਵੀ ਹਿੱਸਾ ਪੈ ਜਾਂਦਾ। ਜਦੋਂ ਆਪ ਸ਼ੇਅਰ ਕਰਦੇ ਹੋ ਨਾ ਆਪਣੇ ਮਿੱਤਰਾਂ ਵਿੱਚ, ਜਿੱਥੇ ਤੱਕ ਆਪ ਦੀ ਪਹੁੰਚ ਹੈ ਉੱਥੇ ਸ਼ੇਅਰ ਕਰ ਦਿੰਦੇ ਹੋ, ਉਸ ਤੋਂ ਅੱਗੇ ਵੀ ਕਿਹਾ ਕਰੋ ਭਾਈ ਸ਼ੇਅਰ ਕਰ ਦਿਓ ਅੱਗੇ ਹੋਰ, ਉਹ ਫਿਰ ਆਪ ਦੀ ਵੀ ਸੇਵਾ ਸ਼ੁਰੂ ਹੋ ਜਾਂਦੀ ਹੈ, ਆਪ ਦੀ ਵੀ ਸੇਵਾ ਲੱਗਦੀ ਹੈ।
ਸੋ ਪਿਆਰੀ ਸਾਧ ਸੰਗਤ ਜੀ, ਕੋਈ ਫਾਇਦਾ ਆਪਦਾ ਨੁਕਸਾਨ ਨਹੀਂ ਹੈ ਇਹਦੇ ਵਿੱਚ, ਫਾਇਦਾ ਹੀ ਫਾਇਦਾ ਹੈ। ਮਹਾਰਾਜ ਕਹਿੰਦੇ, ਪਿਓ ਦਾਦੇ ਕਾ ਖੋਲ ਡਿਠਾ ਖਜ਼ਾਨਾ, ਤਾਂ ਮੇਰੇ ਮਨ ਭਇਆ ਨਿਦਾਨਾ। ਕਹਿੰਦੇ ਖਾਵੋ ਖਰਚੋ ਰਲ ਮਿਲ ਭਾਈ, ਤੋਟ ਨਾ ਆਵੇ, ਵੱਧ ਵੱਧ ਜਾਂਦਾ ਹੈ। ਜਿੰਨਾ ਇਸ ਨਾਮ ਨੂੰ ਅਸੀਂ ਵੰਡਾਂਗੇ, ਅਸੀਂ ਆਪ ਤੱਕ ਪਹੁੰਚਾ ਰਹੇ ਹਾਂ, ਆਪ ਨੇ ਇਸ ਨੂੰ ਗਾਂਹ ਪਹੁੰਚਾਉਣਾ, ਇਹ ਹੁੰਦਾ ਵੰਡ ਕੇ ਛਕਣਾ। ਇਸ ਕਰਕੇ ਪਿਆਰੇ ਸਾਧ ਸੰਗਤ ਜੀ, ਆਪਾਂ ਸਾਰਿਆਂ ਨੇ ਗੁਰੂ ਨਾਨਕ ਨਾਮ ਨੂੰ, ਇਹ ਗੁਰ ਪ੍ਰਸਾਦ ਹੈ, ਇਹਨੂੰ ਵੰਡ ਛਕਣਾ। ਵੰਡ ਛਕਣ ਦਾ ਭਾਵ ਹੈ ਅੱਗੇ ਤੋਂ ਅੱਗੇ ਗੁਰਬਾਣੀ ਦਾ ਪ੍ਰਚਾਰ ਕਰਨਾ। ਜਿਸ ਤਰ੍ਹਾਂ ਸਾਨੂੰ ਸਮਝ ਅਸੀਂ ਕਰ ਰਹੇ ਹਾਂ, ਆਪਦੀ ਸਮਝ ਹੈ ਲਾਈਕ ਸ਼ੇਅਰ ਸਬਸਕ੍ਰਾਈਬ ਕਰਕੇ ਇਸ ਨੂੰ ਅੱਗੇ ਤੱਕ ਪਹੁੰਚਾਉਣਾ ਆਪਦੀ ਵੀ ਸੇਵਾ ਹੋ ਜਾਂਦੀ। ਸੋ ਇਹ ਕੋਈ ਮਾੜੀ ਚੀਜ਼ ਨਹੀਂ ਹੈ ਜੋ ਅਸੀਂ ਵੰਡਾਂਗੇ। ਜਿੱਥੇ ਅਸੀਂ ਮਾੜੀ ਚੀਜ਼ ਵੰਡਦੇ ਹਾਂ ਨਾ, ਕਿਤੇ ਬਦਫੈਲੀਆਂ ਵਾਲੀਆਂ ਕੈਸਟਾਂ ਨੂੰ ਗਾਂਹ ਪਹੁੰਚਾ ਦਿੰਦੇ ਹਾਂ, ਝੂਠ ਬੋਲਣ ਵਾਲਿਆਂ ਦੀ ਅੰਬਾਰ ਲਾ ਦਿੰਦੇ ਹਾਂ, ਵੈ ਸੇਵ ਕਰ ਕਰਕੇ ਕੋਈ ਕੁਛ ਸਾਰੀ ਦੁਨੀਆ ਵਿੱਚ ਉਹਨੂੰ ਵਾਇਰਲ ਕਰ ਦਿੰਦੇ ਹਾਂ। ਜਿਹੜੇ ਗੁਰੂ ਘਰ ਗੁਰੂ ਦੀ ਗੱਲ ਆਉਂਦੀ ਹੈ, ਪਰਮੇਸ਼ਰ ਦੀ ਗੱਲ ਆਉਂਦੀ, ਸਾਡਾ ਹੱਥ ਵੀ ਰੁਕ ਜਾਂਦੇ, ਸਾਡੀ ਜ਼ੁਬਾਨ ਵੀ ਰੁਕ ਜਾਂਦੀ, ਸਾਡਾ ਸਭ ਕੁਛ ਜਾਮ ਹੋ ਜਾਂਦਾ। ਪਤਾ ਨਹੀਂ ਕੀ ਗੱਲ ਹੈ, ਐਸਾ ਕਲਯੁਗ ਦਾ ਪ੍ਰਤਾਪ ਹੈ। ਕਲਯੁਗ ਦੇ ਵਿੱਚ ਜੇ ਅਗਰ ਕਲ ਨੂੰ ਮਾਰਨਾ ਹੈ ਤੇ ਤੇ ਗੁਰੂ ਦੀ ਸਿਫਤ ਜਿਹੜਾ ਕਰਦਾ ਉਹਦੀ ਸਿਫਤ ਕਰੋ, ਗੁਰੂ ਦੀ ਸਿਫਤ ਕਰੋ, ਗੁਰਬਾਣੀ ਦੀ ਸਿਫਤ ਕਰੋ। ਗੁਰਬਾਣੀ ਜੇ ਕੋਈ ਸੁਣਾ ਰਿਹਾ ਤੇ ਇਹਨੂੰ ਇੱਕ ਮਨ ਚਿੱਤ ਕਰਕੇ ਸੁਣੋ, ਬਜਾਏ ਕਿੰਤੂ ਪਰੰਤੂ ਦੇ। ਫਿਰ ਇਹ ਕਾਲ ਨੂੰ ਭੱਜਣਾ ਪੈਂਦੀਆਂ ਫਿਰ ਸਾਧ ਸੰਗ, ਨਹੀਂ ਤੇ ਇਹ ਢਾਹ ਲੈਂਦਾ ਸਾਨੂੰ। ਚਲੋ ਆਓ ਆਪਾਂ ਅਗਲਾ ਸਾਖੀ ਸ਼ੁਰੂ ਕਰੀਏ ਪਿਆਰੀ ਸਾਧ ਸੰਗਤ ਜੀ। ਸੋ ਸਤਿਗੁਰ ਫਰਮਾਨ ਕਰਦੇ ਨੇ, ਅੱਜ ਦਾ ਸਵਾਲ ਹੈ ਚਾਰ ਇਮਾਮਾਂ ਦਾ, ਆਓ ਸੁਣੀਏ ਬਈ। ਕਹਿੰਦੇ ਨੇ, ਸਵਾਲ ਕਰ ਰਹੇ ਨੇ, ਸੁਣੀਐ ਨਾਨਕ ਸ਼ਾਹ ਜੀ ਪੁੱਛਣ ਚਾਰ ਇਮਾਮ, ਪੰਜ ਖਸੀਅਤ ਬਦ ਹੈ ਤਿਸ ਦਾ ਕਰੋ ਬਿਆਨ। ਪੰਜ ਖਸੀਅਤ ਬੁਰੀ ਵਿੱਚ ਕੌਣ ਮੁਨੀਬ ਕਹਾਏ, ਪੰਜ ਖਸੀਅਤ ਨੇਕ ਵਿੱਚ ਜੋ ਵੀ ਮੁਨੀਬ ਬਤਾਏ। ਕਿੱਥੋਂ ਉਪਜਿਆ ਨੇਕ ਖਸੀਅਤਾਂ ਉਹ ਵੀ ਦੱਸੋ ਜਾਏ, ਕਿ ਕਿੱਥੋਂ ਉਪਜਿਆ ਬਦਕਾਰੀਆ ਫਿਰ ਕਿੱਥੇ ਜਾਏ ਸਮਾਏ। ਪੰਜ ਖਸੀਅਤਾਂ ਨਾਪਾਕ ਹੈ ਜਿਤ ਮਿਲਿਆ ਉਠਣ ਬੇਕਾਰ।
ਇਨਾ ਮਾਰਿਆ ਕੀ ਗੁਣ ਇਹ ਵੀ ਕਰੋ ਵਿਚਾਰ। ਕਾਮ ਕ੍ਰੋਧ ਅਰ ਲੋਭ ਮੋਹ, ਪੰਜਵਾਂ ਨਾਲ ਹੰਕਾਰ। ਮਾਰੀਆਂ ਨੇ ਸਨ ਉਮਤੀ ਹਿੰਦੂ ਤੁਰਕ ਅਪਾਰ। ਇਨਾ ਛੱਡਿਆ ਕੀ ਗੁਣ, ਰਖਿਆ ਕੀ ਸੁਭਾਵ। ਆਖੋ ਸਭੇ ਸੋਧ ਕੇ ਜੋ ਲਿਖਿਆ ਵਿੱਚ ਕਿਤਾਬ। ਸਾਹਿਬ ਦਾ ਜਵਾਬ ਸੁਣ ਲਓ ਪਿਆਰੀ ਸਾਧ ਸੰਗਤ। ਇਹ ਸਨ ਸਵਾਲ ਚਾਰ ਇਮਾਮਾਂ ਵਿੱਚੋਂ। ਜਵਾਬ ਨਾਨਕ ਸ਼ਾਹ ਸੂਰਾ ਕੀ ਕਹਿੰਦੇ ਨੇ ਸਾਹਿਬ? ਆਖੇ ਨਾਨਕ ਸ਼ਾਹ ਸੱਚ ਸੁਣੋ ਚਾਰ ਇਮਾਮ। ਕਹਿੰਦਾ ਸੁਣ ਲਓ ਹੁਣ, ਸੱਚ ਸੁਣ ਲਓ ਪਿਆਰਿਓ। ਪੰਜੇ ਪੰਜ ਸਿੱਖੀਅਤਾਂ ਉਪਜੀਆਂ ਸੁਣੋ ਬਿਆਨ। ਆਖੀ ਖਾਕੀ ਬਦਨਾਰ, ਪੰਜਵਾਂ ਰੂਹ ਹਵਾਏ, ਪੰਜੇ ਖਾਲ ਖਲਕ ਦੇ, ਜਿਨ ਦਿੱਤੀ ਸਭ ਭਰਮਾਏ। ਆਬੋ ਉਪਜਿਆ ਕਾਮ ਦਿਓ, ਸ਼ਹਵਤ ਮੁਨੀ ਕਹਾਏ। ਜਿਨਾ ਭਰਮਾਈ ਉਮਤੀ, ਸਭ ਦੋਜਕ ਘੱਤੀ ਜਾਏ। ਗੁੱਸਾ ਉਪਜਿਆ ਆਤਸ਼ੋਂ, ਗੁਰ ਪੀਰ ਨਾ ਮਨੈ ਕੋਏ। ਗੁੱਸਾ ਕਰਨਾ ਹਰਾਮ ਹੈ, ਸ਼ੈਤਾਨ ਜਲਾਏ ਲੋਏ। ਲਾਲਚ ਉਪਜਿਆ ਬਾਦ ਤੇ, ਜਿਸ ਲੋਭ ਕਹੇ ਸੰਸਾਰ। ਲੋਭੇ ਮਾਰੀ ਉਮਤੀ, ਪੈਗੰਬਰ ਤੇ ਅਵਤਾਰ। ਜੇ ਵਸਨ ਵਿੱਚ ਪਤਾਲ ਦੇ, ਆਸਨ ਕਿਵੈ ਨ ਰਾਹ। ਜਾਲ ਪਸਾਰਿਆ ਲੋਭ ਦਾ, ਚਲ ਆਵਣ ਜਾਏ ਨ ਫਾਹਾ। ਲੋਭ ਜਰਵਾਨਾ ਖਲਕ ਦਾ, ਛੱਡਿਆ ਨ ਬਾਕੀ ਕੋਏ। ਨਾਨਕ ਕਹੇ ਇਮਾਮ ਜੀ, ਲੋਭ ਮਰੀ ਮਗਲੀ ਲੋਏ। ਖਾਕੋ ਉਪਜਿਆ ਮੋਹ ਹੈ, ਜਿਨ ਮੋਹਿਆ ਸੰਸਾਰ। ਸੁਰਤ ਹੁਸਨ ਜਮਾਲ ਦੀ, ਬਨ ਮੋਹੇ ਆਕਾਸ਼ ਪਤਾਲ।
ਮੋਹੇ ਸਭੇ ਲੋਕ ਜਿਨ ਐਸਾ ਮੋਹ ਪਿਆਰ, ਜੁੱਸਾ ਮੋਹੇ ਮੋਹਿਤੇ ਜਿਤ ਮੜਿਆ ਆਏ ਕਰਾਰ। ਗਰਭ ਆਕਾਸੋਂ ਉਪਜਿਆ ਹੋਆ ਰੂਪ ਹੰਕਾਰ, ਆਤਰ ਹੇਠ ਨਾ ਵਿਆਵਸੀ ਪੈਗੰਬਰ ਅਰ ਅਵਤਾਰ। ਨਵੇਂ ਨਾ ਗਰਦਨ ਗਰਭ ਦੀ ਉੱਚਾ ਸਿਰ ਦਿਖਲਾਏ, ਵੱਡੇ ਵੱਡੇ ਹੰਕਾਰੀਆਂ ਕੋਈ ਰਹਿਆ ਨਾ ਜਗ ਮਾ ਜਗ ਮਹਿ ਆਏ। ਪੰਜਾਂ ਵਿੱਚ ਮਨੀਬ ਹੈ ਲੋਭ ਵੱਡਾ ਸੁਲਤਾਨ, ਸਭੇ ਇਸ ਦੇ ਜੇਰ ਹੈਨ ਬਿਨ ਲੋਭ ਨਾ ਚੱਲਣ ਤਾਨ। ਲੋਭ ਮਰੇ ਮਰ ਜਾਏ ਸਭ ਜਿਉਦਾ ਰਹੈ ਨ ਕੋਏ, ਸਭ ਬਖੇੜਾ ਲੋਭ ਦਾ ਨਾਨਕ ਕਹੇ ਬਗੋਏ। ਲੋਭੈ ਹੀ ਤੇ ਕਾਮ ਹੋਏ ਰਸਕਸ ਖਾਏ ਲੁਭਾਏ। ਰਾਵੇ ਨਾਰ ਪਰਾਈਆਂ ਭਖ ਅਭਖ ਸਭ ਖਾਏ। ਲੋਭੋ ਹੋਣ ਬੁਰਾਈਆਂ ਆਪਣੇ ਪਰਾਏ ਨਾਲ, ਜੈਸੀ ਗੁਰਬਾ ਮੁਸ਼ ਪਰ ਸਕੇ ਨਾ ਆਪ ਸੰਭਾਰ। ਲੋਭ ਹੀ ਤੇ ਉਪਜੈ ਫਿਰ ਲੋਭੇ ਮਾਹਿ ਸਮਾਏ। ਇੱਕ ਅਲੋਭੀ ਰੱਬ ਹੈ ਦੂਸਰ ਕੋਇ ਨਾਹੀ। ਪੰਜੇ ਨੇਕ ਸ਼ਖਸੀਅਤਾਂ ਸੁਣੋ ਚਾਰ ਇਮਾਮ, ਪੰਜੇ ਹੋਏ ਪੰਜ ਤਤ ਤੇ ਇਸ ਦਾ ਸੁਣੋ ਬਿਆਨ। ਸੰਤ ਸੋ ਜੋ ਮਾਰੇ ਕਾਮ ਨੂੰ, ਜੋ ਆਪ ਤਤ ਕਾ ਪੂਤ, ਵੱਡਾ ਸਿੱਧ ਸੋ ਜਤ ਕਰੈ। ਜਿਨ ਥਮ ਰਿਆ ਜਿਨ ਥਮ ਰਖਿਆ ਸਤ ਸੂਤ, ਜਤ ਕਰ ਹੋਏ ਸਾਧਕਾ।
ਹੋਰ ਚੁਰਾਸੀ ਸਿੱਧ। ਚਿਰੰਜੀਵ ਹੋਏ ਜਤ ਕਰੇ, ਚਿਤ ਕਰ ਪਾਈ ਨੌ ਨਿਧ ਸਦਾ। ਰਾਤ ਦੁਹੇ ਸੁਚੇਤ ਹੋਏ, ਸੁਪਨੇ ਬਿੰਦ ਨ ਜਾਏ। ਪ੍ਰਗਟ ਪੀਰੀ ਤਿਸ ਦੇ, ਸਚ ਨਾਨਕ ਕਹੇ ਅਲਾਏ। ਸ਼ਿਵ ਕਰ ਮਾਰੇ ਕ੍ਰੋਧ ਨੂੰ, ਜਿਤ ਘੱਤੀ ਖਲਕ ਜਲਾਏ। ਜਾਂ ਕ੍ਰੋਧ ਸਮਾਲੇ ਆਪਣ ਆਪ ਨੂੰ, ਤਾਂ ਨੇੜੇ ਕੋਈ ਨ ਆਏ। ਖੇਸ ਬਿਗਾਨੇ ਭਜ ਜਾਹੇ, ਕੋਈ ਨ ਆਵੇ ਨੇੜਾ। ਜੈਸੀ ਅੰਦਰ ਮਾਰ ਕੇ ਵੇਰ ਖਲੋਵੇ ਸ਼ੇਰ। ਕ੍ਰੋਧ ਜਲਾਇਆ ਉਮਤੀ, ਅੱਗੇ ਪਿੱਛੇ ਜੇ ਹੋਏ। ਨਾਨਕ ਕਹੇ ਇਮਾਮ ਜੀ, ਕ੍ਰੋਧੇ ਜੇਡ ਨ ਕੋਇ। ਮਾਰੇ ਲੋਭ ਸੰਤੋਖ ਕਰ, ਸਹਜੇ ਹੋਏ ਸੋ ਹੋਏ। ਹੋਣੀ ਆਹੇ ਸੋ ਹੋ ਰਹੀ, ਮੇਟ ਨਾ ਸਕੈ ਕੋਏ। ਸੰਤੇ ਸੰਤ ਉਪਜੇ, ਦਇਆ ਧਰਮ ਦੇ ਤੇ ਦਾਨ। ਨਾਨਕ ਕਹੇ ਇਮਾਮ ਜੀ, ਸੰਤੋਖ ਵੱਡਾ ਪ੍ਰਧਾਨ। ਮਾਰੇ ਮੋਹ ਵਿਵੇਕ ਕਰ, ਅੰਤ ਕਾਲ ਨਹੀਂ ਕੋਏ। ਨਦੀ ਨਾਮ ਸੰਜੋਗ ਜਿਉ, ਨਦੀ ਨਾਮ ਸੰਜੋਗ ਸਿਉ। ਜਿਚਰ ਨਦੀ ਵਿੱਚ ਹੋਏ, ਕੰਧੀ ਲੱਗੇ ਨਾਉ ਜਾਏ। ਖਿੰਡੇ ਸਭ ਹੀ ਹੋ ਲੋਏ। ਮੇਰੀ ਮੇਰੀ ਤਿਚਰ ਨੋ ਜਿਚਰ ਇਕੱਠੇ ਹੋਏ। ਨਾ ਮਾਈ ਨਾ ਬਾਪੜੋ, ਨਾ ਭਾਈ ਨਾ ਵੀਰ। ਕੱਚੇ ਸਾਥ ਕੁਸੰਗਤੀ, ਹਉ ਕਿਸ ਪਰ ਬਾਂਧੂ ਤੀਰ। ਜਿਉਂਦਿਆਂ ਖੈਲੀ ਸਭ ਕੋ, ਮੋਇਆ ਰਖੇ ਨ ਝਟ। ਸਭ ਕੋਈ ਇਹੋ ਆਖਦਾ, ਬਾਹਰ ਆਈਏ ਸੱਟ। ਨਾ ਕਰ ਮੋਹ ਨ ਕਪੜਾ, ਅੰਤ ਨ ਸਾਥੀ ਨਾਲ।
ਨਾਨਕ ਕਹੇ ਇਮਾਮ ਜੀ, ਅੱਗੇ ਰਹੋ ਸੰਭਾਲ। ਸੇਵਾ ਮਾਰੇ ਹੰਕਾਰ ਨੂੰ, ਕੋਈ ਨ ਕਰੇ ਵਿਚਾਰ। ਅਹੰਕਾਰ ਹੈ ਨਿਰਦਿਆ, ਸਕੇ ਨ ਆਪ ਸੰਭਾਰ। ਹਉਮੈ ਵਿੱਚ ਮਗਰੂਰ ਹੈ, ਮਹਾ ਹੰਕਾਰ ਚੰਡਾਰ। ਕਾਮੀ ਕ੍ਰੋਧੀ ਕਛ ਨਹੀਂ, ਅੱਗੇ ਬੇਲੀ ਅੱਗੇ ਬਲੀ ਹੰਕਾਰ। ਸਭਨਾ ਅੰਦਰ ਅਤ ਬਲੀ, ਲੋਭ ਬੜਾ ਸਰਦਾਰ। ਚਾਰੋ ਇਸ ਦੇ ਆਸਰੇ, ਚੁਨ ਮਾਰਿਆ ਸਭ ਸ਼ਿਗਾਰ। ਕੋਈ ਨ ਛੱਡਿਆ ਜੀਵ ਦਾ, ਅੰਦਰ ਸਭੇ ਜਹਾਨ। ਨਾਨਕ ਕਹੇ ਇਮਾਮ ਜੀ, ਲੋਭ ਚਾਰੋ ਵਿੱਚ ਸ਼ੈਤਾਨ। ਪੰਜੇ ਨੇਕ ਸ਼ਖਸੀਆਂ ਪੰਜੇ ਨੇਕ ਸ਼ਖਸੀਅਤਾਂ, ਸੁਣੋ ਚਾਰ ਇਮਾਮ। ਨੇਕ ਖਸੀਅਤ ਜੋ ਕਰੇ, ਜਿਤ ਜਿੱਤੇ ਸਗਲ ਜਹਾਨ। ਬੁਰੀ ਖਸੀਅਤ ਦੋਜ ਕੀ, ਬੁਰਾ ਕਹੈ ਸੰਸਾਰ। ਦੇਵੇ ਇਮਾ ਦੇਵੇ ਹਾਕਮ ਦੰਡ ਤਿਸ, ਲੁੱਟ ਲਏ ਘਰ ਵਾਰ। ਬੁਰੀਆਂ ਛੱਡ ਸਖੀਅਤਾਂ, ਪਕੜ ਖਸੀਅਤ ਨੇਕ। ਨੇਕੋ ਵੱਡਾ ਮਰਾਬਤਾ ਮਰਾਤਬਾ, ਨਾਨਕ ਕਹੇ ਵਿਵੇਕ। ਇਹ ਸਨ ਮਹਾਰਾਜ ਸਵਾਲਾਂ ਦੇ ਜਵਾਬ ਦੇ ਰਹੇ ਸਨ। ਕਹਿੰਦੇ ਸਭ ਤੋਂ ਵੱਡੇ ਵੈਰੀ ਹਨ ਸਾਡੇ ਕਾਮ, ਕ੍ਰੋਧ, ਲੋਭ, ਮੋਹ, ਅਹੰਕਾਰ। ਇੱਕ ਤੇ ਇੱਕ ਉੱਪਰ ਆਣਾ ਹੈ, ਇੱਕ ਤੋਂ ਇੱਕ ਉੱਤੇ ਹੈ। ਲੋਭ ਕਹਿੰਦਾ ਮੈਂ ਵੱਡਾ, ਹੰਕਾਰ ਕਹਿੰਦਾ ਮੈਂ ਵੱਡਾ। ਸਾਰੇ ਸ਼ੈਤਾਨ ਹਨ, ਸਾਰੇ ਸ਼ੈਤਾਨੀਆਂ ਕਰ ਕਰਕੇ ਇਸ ਜੀਵ ਨੂੰ ਲੁੱਟੀ ਜਾ ਰਹੇ ਨੇ, ਜਿਨ੍ਹਾਂ ਵਿੱਚ ਚਾਰ ਇਮਾਮ ਜੀ ਤੁਸੀਂ ਵੀ ਹੋ। ਸੋ ਸਵਾਲ ਫਿਰ ਪੀਰ ਜੀ ਕਰਦੇ ਨੇ, ਇਹ ਆਪਾਂ ਕੱਲ੍ਹ ਦੀ ਸਾਖੀ ਵਿੱਚ ਸਰਵਣ ਕਰਾਂਗੇ। ਆਓ ਇੱਥੇ ਫਤਿਹ ਗਜਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।